ਉਸ ਅਧਿਆਪਕ ਦਾ ਘਰ ਹਸਪਤਾਲ ਦੇ ਸਾਹਮਣੇ ਸੀ। ਮੀਂਹ ਪੈ ਰਿਹਾ ਸੀ। ਇਤਨੇ ਵਿੱਚ ਦਰਵਾਜ਼ਾ ਖਟਕਿਆ। ਖੋਲ੍ਹਿਆ, ਮੌਸਮ ਅਤੇ ਜ਼ਿੰਦਗੀ ਦਾ ਇੱਕ ਝੁਰੜੀਆਂ 'ਚ ਚਿਹਰਾ ਵਿਖਾਈ ਦਿੱਤਾ। ਜ਼ਿੰਦਗੀ ਦੇ ਬੋਝ ਨਾਲ ਉਸ ਦਾ ਸਰੀਰ ਝੁਕਿਆ ਹੋਇਆ ਸੀ। ਉਸ ਨੇ ਝਿਜਕਦਿਆਂ ਪੁੱਛਿਆ, "ਮੇਰੀ ਬੱਸ ਲੰਘ ਗਈ ਹੈ। ਜੇ ਆਗਿਆ ਹੋਵੇ ਤਾਂ ਮੈਂ ਇਸ ਬਰਾਂਡੇ ਵਿੱਚ ਰਾਤ ਕੱਟ ਲਵਾਂ? ਸਵੇਰੇ ਹੀ ਮੇਰੀ ਬੱਸ ਜਾਂਦੀ ਹੈ।" ਉਸ ਅਧਿਆਪਕ ਦਾ ਘਰ ਹਸਪਤਾਲ ਦੇ ਨੇੜੇ ਹੋਣ ਕਾਰਨ ਅਕਸਰ ਕੋਈ ਨਿਆਸਰਾ ਬੰਦਾ ਆ ਜਾਂਦਾ ਸੀ। ਅਜਿਹੇ ਲੋਕਾਂ ਵਾਸਤੇ ਪਰਿਵਾਰ ਨੇ ਖੁੱਲ੍ਹੀ ਡਿਉਢੀ ਵਿੱਚ ਇੱਕ ਤਖ਼ਤਪੋਸ਼ ਪੱਕੇ ਤੌਰ 'ਤੇ ਹੀ ਰੱਖਿਆ ਹੋਇਆ ਸੀ। ਇਵੇਂ ਉਸ ਅਧਿਆਪਕ ਨੂੰ ਮਨੁੱਖਤਾ ਅਤੇ ਇਨਸਾਨੀਅਤ ਦੇ ਵੱਖਰੇ-ਵੱਖਰੇ ਰੂਪ ਵੇਖਣ ਨੂੰ ਮਿਲਦੇ ਸਨ। ਉਹ ਆਪ ਵੀ ਅਜਿਹੇ ਪਿਛੋਕੜ ਵਿੱਚੋਂ ਉੱਠਿਆ ਸੀ, ਸੋ ਉਸ ਨੂੰ ਇਹ ਸਭ ਕੁਝ ਸੁਭਾਵਿਕ ਲੱਗਦਾ ਸੀ। ਉਸ ਨੇ ਕਿਹਾ, "ਆ ਜਾਓ, ਇੱਥੇ ਸੌਂ ਜਾਓ।" ਉਸ ਨੇ ਰਾਤ ਲਈ ਕੁਝ ਕੱਪੜੇ ਵੀ ਦਿੱਤੇ। ਅਜਨਬੀ ਦੀ ਗੱਲਬਾਤ ਵਿੱਚ ਗਰੀਬੀ ਜਾਂ ਬਿਮਾਰੀ ਦਾ ਕੋਈ ਗਿਲਾ-ਸ਼ਿਕਵਾ ਨਹੀਂ ਸੀ, ਸਗੋਂ ਜੋ ਕੁਝ ਬਚਿਆ ਹੋਇਆ ਸੀ, ਉਸ ਲਈ ਧੰਨਵਾਦ, ਤਸੱਲੀ ਅਤੇ ਸ਼ੁਕਰਾਨਾ ਹੀ ਸੀ। ਪਲਾਸਟਿਕ ਦੀ ਕੁਰਸੀ ਪਈ ਸੀ। ਉਸ ਨੇ ਕਿਹਾ, "ਮੈਂ ਇਸ 'ਤੇ ਸੌਂ ਜਾਵਾਂਗਾ।" "ਨਹੀਂ-ਨਹੀਂ, ਤੁਸੀਂ ਠੀਕ ਹੋ ਕੇ ਸੌਂਵੋ।" ਉਸ ਦੀ ਲੱਤ ਸੁੱਜੀ ਹੋਈ ਸੀ, ਪਰ ਉਸ ਨੂੰ ਧਰਵਾਸ ਸੀ ਕਿ ਦਰਦ ਨਹੀਂ ਸੀ ਕਰਦੀ। ਲੱਤ ਸੁੱਜੀ ਹੋਣ ਦੀ ਸ਼ਿਕਾਇਤ ਨਹੀਂ ਸੀ, ਦਰਦ ਨਾ ਹੋਣ ਦਾ ਮਾਣ ਸੀ। ਸਵੇਰੇ ਉੱਠਦਿਆਂ ਉਸ ਨੇ ਦਰੀ 'ਤੇ ਚਾਦਰ ਨੱਪੀ ਹੋਈ ਸੀ। ਉਹ ਜਾਣ ਦੀ ਆਗਿਆ ਮੰਗ ਰਿਹਾ ਸੀ। ਉਹ ਮਛੇਰਾ ਸੀ ਅਤੇ ਆਪਣੀ ਧੀ ਵਾਸਤੇ ਦਵਾਈ ਲੈਣ ਆਇਆ ਸੀ। ਉਸ ਨੇ ਦੱਸਿਆ ਕਿ ਉਹ ਦੋ ਕੁ ਮਹੀਨੇ ਮਗਰੋਂ ਆਉਂਦਾ ਸੀ। ਅਗਲੀ ਵਾਰੀ ਆਇਆ ਤਾਂ ਵੱਡੀ ਸਾਰੀ ਮੱਛੀ ਲੈ ਕੇ ਆਇਆ। ਤਿੰਨ ਘੰਟਿਆਂ ਦਾ ਸਫ਼ਰ ਕਰਕੇ ਪਹੁੰਚਿਆ ਸੀ। ਉਸ ਨੇ ਦੱਸਿਆ ਕਿ ਮੈਂ ਸਵੇਰੇ ਹੀ ਫੜੀ ਹੈ ਤਾਂ ਕਿ ਤਾਜ਼ੀ ਰਹੇ। ਉਹ ਕਈ ਸਾਲ ਆਉਂਦਾ ਰਿਹਾ। ਉਹ ਹਰ ਵਾਰ ਮੱਛੀ ਜ਼ਰੂਰ ਲੈ ਕੇ ਆਉਂਦਾ। ਫਿਰ ਉਹ ਸਬਜ਼ੀ ਵੀ ਲਿਆਉਣ ਲੱਗ ਪਿਆ ਸੀ। ਉਸ ਅਧਿਆਪਕ ਤੇ ਬੱਚਿਆਂ ਦਾ ਉਸ ਨਾਲ ਮੋਹ ਪੈ ਗਿਆ ਸੀ। ਉਹ ਦੇਰ ਰਾਤ ਤੱਕ ਉਸ ਨਾਲ ਗੱਲਾਂ ਕਰਨ ਲੱਗ ਪਏ ਸਨ। ਉਸ ਦਾ ਆਉਣਾ ਬੱਚੇ ਉਡੀਕਣ ਲੱਗ ਪਏ ਸਨ। ਉਹ ਘਰ ਦਾ ਇੱਕ ਜੀਅ ਬਣ ਗਿਆ ਸੀ। ਉਸ ਦੇ ਝੁਕੇ ਹੋਏ ਸਰੀਰ ਵਿੱਚ ਬੜਾ ਸੋਹਣਾ ਤੇ ਨਿੱਘਾ ਦਿਲ ਸੀ। ਪਿੱਛੇ ਜਿਹੇ ਉਹ ਅਧਿਆਪਕ ਆਪਣੇ ਮਿੱਤਰ ਦੇ ਘਰ ਗਿਆ। ਮਿੱਤਰ ਦੀ ਪਤਨੀ ਨੂੰ ਬਾਗਬਾਨੀ ਦਾ ਬਹੁਤ ਸ਼ੌਕ ਸੀ। ਉਸ ਨੇ ਫੁੱਲਾਂ ਵਾਲੇ ਬੂਟੇ ਵਿਖਾਏ। ਸਭ ਤੋਂ ਸੋਹਣੇ ਫੁੱਲਾਂ ਵਾਲਾ ਬੂਟਾ ਇੱਕ ਪੁਰਾਣੀ ਚਿੱਬ ਵਾਲੀ ਬਾਲਟੀ ਵਿੱਚ ਲੱਗਿਆ ਹੋਇਆ ਸੀ। ਮਿੱਤਰ ਦੀ ਪਤਨੀ ਨੇ ਕਿਹਾ, "ਮੈਨੂੰ ਕੀ ਪਤਾ ਸੀ ਕਿ ਇਸ ਪੁਰਾਣੀ ਟੁੱਟੀ ਬਾਲਟੀ ਵਿੱਚ ਇਤਨੇ ਸੋਹਣੇ ਫੁੱਲ ਲੱਗਣਗੇ।" ਅਧਿਆਪਕ ਨੇ ਸੋਚਿਆ, ਉਸ ਨੂੰ ਵੀ ਨਹੀਂ ਪਤਾ ਸੀ ਕਿ ਉਸ ਦੇ ਝੁਕੇ ਹੋਏ, ਝੁਰੜੇ ਹੋਏ ਸਰੀਰ ਵਿੱਚ ਇਤਨਾ ਸੋਹਣਾ ਦਿਲ ਹੋਵੇਗਾ। ਧੰਨਵਾਦ। ਵੀਡੀਓ ਨੂੰ ਸ਼ੇਅਰ ਤੇ ਲਾਈਕ ਕਰੋ, ਚੈਨਲ ਨੂੰ ਸਬਸਕ੍ਰਾਈਬ। ਧੰਨਵਾਦ।